ਲੈ ਤਿਆਰ ਤਾਂ ਮੈਂ ਹੋ ਅਗਲਗਣੇ ਨਾ ਮੇਰੇ ਤਾਂ ਵਾਲ ਵੀ ਖਰਾਬ ਹੋਏ ਪਏ ਨੇ, ਇਹ ਵੀ ਨਹੀਂ ਜਾਇਆ ਗਿਆ। ਇੰਨੀ ਵਾਰ ਕਿਹਾ ਵੀ ਚੱਲ ਮੈਨੂੰ ਬਾਜ਼ਾਰ ਬਜ਼ੂਰ ਲੈ ਜਾ, ਨਾਲ ਮੈਂ ਵਾਲ ਬੋਲ ਸੈੱਟ ਕਰਾ ਆਉਂਗੀ। ਉਹ ਕਿਹੜਾ ਮੰਨਦਾਗਾ, ਉਹ ਤੋਂ ਤਾਂ ਨਾ ਖੇਤਾਂ ਦੇ ਵਿੱਚੋਂ ਹੀ ਨੀ ਨਿਕਲਿਆ ਜਾਂਦਾ। ਇੱਧਰ ਪਸ਼ੂਆਂ 'ਚ ਕਦੇ ਵੜ ਜੂਗਾ, ਪਸ਼ੂਆਂ 'ਚ ਪਸ਼ੂ ਹੁੰਦਾ ਰਹੂਗਾ। ਵੀ ਤੂੰ ਨਾਲ ਇੰਨੀ ਵਾਰ ਸਮਝਾਇਆ ਵੀ ਤੂੰ ਪੜਿਆ ਲਿਖਿਆਗਾ, ਤੂੰ ਸ਼ਹਿਰ ਆਪਾਂ ਚੱਲਦੇ ਆ, ਉੱਥੇ ਰਹਿਣ ਲੱਗ ਜਾਂਦੇ ਆ, ਵੀ ਨਾਲੇ ਕੋਈ ਜੌਬ ਜੂਬ ਕਰ ਲਈ ਹੈ। ਇਹ ਕਿਹੜਾ ਮੰਨਦਾ ਮੇਰੀ, ਉਹੀ ਬਸ ਪਿੰਡਾਂ ਵਾਲੀ ਸੋਚ ਆ ਇਹਦੀ ਤਾਂ। ਚੱਲ ਮਨਾ ਤਿਆਰ ਤਾਂ ਮੈਂ ਹੋ ਗਈ, ਦੇਖਾਂ ਰੋਟੀ ਪਾਣੀ ਵੱਲ ਵੀ। ਜੇ ਉਹ ਉਧਰੋਂ ਆ ਗਿਆ, ਉਹਨੇ ਕਹਿਣਾਗਾ ਵੀ ਲੈ ਹਜੇ ਤੱਕ ਰੋਟੀ ਨਹੀਂ ਬਣਾਈ ਹੈਗੀ, ਫਿਰ ਉਹ ਇੱਕ ਦੀਆਂ ਸੌ ਸੌ ਸੁਣਾਊਗਾ। ਚੱਲ ਲੱਗਦਾ ਮੈਨੂੰ ਲੱਗਦਾ ਗੇਟ ਜਿਹਾ ਖੜਕਦਾ ਦੇਖ ਕੇ ਹੀ ਆਉਣੀ ਆ।
ਕਿਰਨਾ ਭਾਬੀ ਕੋਲ ਜਾ ਕੇ ਆਉਂਦੀ ਆ। ਲੈ ਇਹ ਤਾਂ ਆ ਹੁੰਦੀ ਆ।
ਲੈ ਨਹੀਂ ਤੈਨੂੰ ਮੈਂ ਕੀ ਦੱਸਾਂ, ਮੈਂ ਤਾਂ ਇੱਧਰ ਪਸ਼ੂਆਂ ਵੱਲ ਜਾਂਦੀ ਸੀਗੀ ਵੀ ਤੇਰਾ ਬਾਈ ਨਾ ਮੈਨੂੰ ਸਵੇਰ ਦਾ ਦਿਸਿਆ ਨਹੀਂ ਹੈਗਾ, ਮੈਂ ਕਿਹਾ ਕਿਤੇ ਉੱਧਰ ਨਾ ਹੋਵੇ ਪਸ਼ੂਆਂ ਵੱਲ।
ਕਿੱਧਰ ਨੂੰ ਭਾਬੀ? ਲੈ ਤੂੰ ਵੀ ਸਾਰਾ ਦਿਨ ਬਾਈ ਦੇ ਮਗਰ ਮਗਰ ਹੀ ਫਿਰਿਆ ਕਰ, ਕੰਮ ਕਰ ਲਿਆ ਕਰ ਘਰੇ ਕੋਈ।
ਨੀ ਭੈਣੇ, ਕੰਮ ਹੋਰ ਸਾਡੇ ਦੱਸ ਕੌਣ ਕਰਕੇ ਜਾਂਦਾ, ਮੈਂ ਹੀ ਕਰਦੀ ਹੁੰਦੀ ਆਂਗੀ।
ਚੱਲ ਚੰਗਾ ਫਿਰ ਗੁੱਸੇ ਕਿਉਂ ਹੁੰਦੀ ਆ, ਮੈਂ ਤੇਰੇ ਕੋਲ ਹੀ ਆਉਂਦੀ ਸੀ, ਆਇਆ ਚੱਲੀਏ ਘਰੇ।
ਲੈ ਤੈਂ ਤਾਂ ਉਹ ਗੱਲ ਕਰਤੀ ਵੀ ਮੈਂ ਆਈ ਤੇਰੇ, ਤੂੰ ਚੜ ਬੈਠੀ ਬਨੇਰੇ। ਚੱਲ ਤੂੰ ਮੇਰੇ ਘਰੇ ਹੀ ਚੱਲ, ਨਾਲੇ ਉੱਥੇ ਬੈਠ ਕੇ ਆਪਾਂ ਚਾਹ ਪਾਣੀ ਪੀਵਾਂਗੇ, ਨਾਲੇ ਦੋ ਗੱਲਾਂ ਕਰਾਂਗੇ।
ਚਾਹ ਪਿਆਉਣ ਦੀ ਮਾਰੀ ਤਾਂ ਆਪ ਪਹਿਲੀ ਪਾਰੇ ਬਾਹਰੇ ਭੱਜਿਆ ਹੀ।
ਨੀ ਮਾਵੇਂ ਚਾਹ ਦੀ ਗੱਲ ਨਹੀਂ ਹੈਗੀ, ਚਾਹ ਨੂੰ ਤਾਂ ਮੈਂ ਤੈਨੂੰ ਠੰਡਾ ਮੰਗਾ ਕੇ ਦੇ ਦੂੰਗੀ। ਉਹੀ ਕਰੀ ਜਾਣੀ ਹੁੰਦੀ ਆ, ਚਾਹ ਦੀ ਘੁੱਟ ਚਾਹ ਦੀ ਘੁੱਟ ਪਿੱਛੇ ਦੱਸ ਕੀ ਉਹ ਪਾਣੀ ਦਾ ਤੇਰਾ। ਮੈਂ ਹਾਂ ਆ ਜਾ।
ਆ ਚੱਲ ਚੰਗਾ ਆ ਜਾ।
ਚੱਲ ਨੀ ਨਬੂ, ਵਧੀਆ ਤਾਂ ਤੈਂ ਬਾਲਾ ਹੀ ਚੰਗਾ ਕੀਤਾ ਜਿਹੜਾ ਤੂੰ ਮੈਨੂੰ ਮਿਲਣ ਆ ਗਈ। ਮੇਰਾ ਵੀ ਨਾ ਕੱਲੀ ਦਾ ਦਿਲ ਜਿਹਾ ਨਹੀਂ ਸੀ ਲੱਗਦਾ ਹੈਗਾ।
ਹੋਰ ਆਪ ਤਾਂ ਚੰਡੀਗੜ੍ਹ ਰਹਿੰਦੀ ਆ, ਆਪ ਤਾਂ ਆਉਂਦੀ ਨੀ ਹੈਗੀ ਤੂੰ।
ਨੀ ਕਿਵੇਂ ਆਵਾਂ, ਇੱਕ ਤਾਂ ਅੱਗ ਲੱਗਣੇ ਇੱਥੇ ਨਾ ਘਰ ਦੇ ਵਿੱਚੋਂ ਕਹਿੰਦੇ ਕੰਮ ਹੀ ਨਹੀਂ ਮੁੱਕਣ ਚਾਹੁੰਦੇ। ਇੱਕ ਤੈਨੂੰ ਪਤਾ ਨੀ ਉਹ ਮੇਰਾ ਜੇਠ ਸੜਾ ਜਿੰਨਾ ਨੇ ਨਾ ਆਪ ਵਿਆਹ ਕਰਵਾਇਆ ਨਾ ਵਾਸਤਾ, ਉਹ ਤੋਂ ਮੈਨੂੰ ਕਹਿੰਦੇ ਹੁੰਦੇ ਆ ਤਾਨੇ ਸਾਰੀ ਜ਼ਿੰਦਗੀ ਦੇ। ਹੁਣ ਸਾਰੀ ਜ਼ਿੰਦਗੀ ਕਲੈਣਾ ਮੇਰੇ ਮੱਥੇ ਲੱਗੇ। ਨਹੀਂ ਜਦੋਂ ਮੈਂ ਸਿਰ ਸੁਰ ਬਾਹੂੰਗੀ ਅੜੀਏ ਐ ਝਾਕਣੀ ਜੀ ਹੋਰੀ ਤਰ੍ਹਾਂ ਝਾਕੂਗਾ, ਮੈਨੂੰ ਤਾਂ ਡਰ ਲੱਗਦਾ ਰਹਿੰਦਾਗਾ।
ਉਹ ਤਾਂ ਹੈ ਹੀ ਇਹੋ ਜਿਹਾ, ਪਹਿਲਾਂ ਤੋਂ ਹੀ ਤੈਨੂੰ ਹੀ ਵਹਿਮ ਹੋ ਜਾਂਦਾ।
ਸਹੀ ਗੱਲ ਹੈ ਨਾ, ਉਹ ਬਾਲਾ ਹੀ ਲਫੰਡਰ ਜਿਹਾ ਹਨਾ।
ਲਫੰਡਰ? ਆਹ ਨਾ ਲਫੰਡਰ ਤਾਂ ਨਹੀਂ ਹੈਗਾ, ਉਹੀ ਕਹੀ ਜਾਂਦੀ ਰਹਿੰਦੀ ਤੂੰ ਵੀ।
ਹਾਂ
ਮੇਰੀ ਗੱਲ ਸੁਣ, ਉਹ ਤਾਂ ਸੁਭਾਅ ਹੀ ਇਹੋ ਜਿਹਾ ਉਹਦਾ ਝਾਕਣ ਝੁੱਕਣ ਦਾ ਪਹਿਲਾਂ ਤੋਂ ਹੀ।
ਅੱਛਾ, ਫਿਰ ਹੋਰ ਵੀ ਕੁੜੀਆਂ ਮੈਨੂੰ ਛੇੜਦਾ ਸੂੜਦਾ ਹੋਣਾ, ਤੂੰ ਮੈਨੂੰ ਜਾਣ ਕੇ ਨਹੀਂ ਦੱਸਦੀ, ਬਸ ਕਰਿਆ ਕਰ ਤੂੰ।
ਹਾਂ ਮੇਰੀ ਗੱਲ ਸੁਣ,
ਹਾਂ ਵੀ ਭਾਬੀ ਗੁੱਸਾ ਨਹੀਂ, ਮੈਨੂੰ ਕੋਈ ਗੁੱਸਾ ਗਾਸਾ ਨਹੀਂ ਹੈਗਾ। ਹਾਂ ਮੈਂ ਕੀ ਲੈਣਾ ਗੁੱਸਾ ਕਰਕੇ ਭਾਈ।
ਚੱਲ ਚੰਗਾ ਛੱਡ ਕੇ ਉਹਦੇ ਮਗਰ ਪੈਂਦੀ ਹੁੰਦੀ ਆ ਵਿਚਾਰੇ ਦੇ।
ਚੱਲ ਤੂੰ ਚੱਲ ਠੀਕ ਆ, ਤੂੰ ਮੈਨੂੰ ਐਂ ਦੱਸ ਵੀ ਤੇਰੀ ਵੀ ਕਿਸੇ ਨਾਲ ਗੱਲਬਾਤ ਹੈਗੀ ਆ?
ਉਹੀ ਤਾਂ ਦੱਸੀ ਜਾਂਦੀ ਆ, ਮੇਰੀ ਸੁਣੇਗੀ ਫੇਰ ਹੀ ਆ।
ਚੱਲ ਹਾਂ ਦੱਸ, ਮੈਂ ਤੇਰੀ ਸੁਣ ਲੈਂਦੀ ਆ, ਦੱਸ ਮੈਨੂੰ।
ਨਾ ਸੁਣਾ ਲੈ ਜੇ ਰਹਿ ਗਈ।
ਨਹੀਂ ਮੈਂ ਤਾਂ ਸੁਣਾਤੀਆਂ ਜਿਹੜੀਆਂ ਸੁਣਾਉਣੀਆਂ ਸੀ, ਤੂੰ ਦੱਸ ਦੇ ਮੈਨੂੰ।
ਮੈਂ ਪੁੱਛਦੀ ਸੀ ਤੈਨੂੰ ਵੀ ਅਹ, ਮੇਰੇ ਨਾਲ ਜਿਹਦੇ ਨਾਲ ਗੱਲਬਾਤ ਹੈ, ਉਹ ਇਹ ਕਹਿੰਦਾ ਸੀ, ਕਹਿੰਦਾ ਵੀ ਤੂੰ ਦੋਸਤ ਨਾਲ ਗੱਲ ਕਰਾਵਾਂ ਤੇਰੀ।
ਹਾਂ ਹੂੰ। ਨੀ ਭੈਣੇ ਆ ਦੇ ਹੱਥ ਬੰਨੇ ਤੇਰੇ ਮੂਹਰੇ, ਮੇਰੇ ਹੋਰ ਨਾ ਸਿਆਪਾ ਪਾ ਦੀ ਗਲ। ਮੇਰੇ ਤੋਂ ਤਾਂ ਪਹਿਲਾਂ ਹੀ ਆ ਦੋ ਨੀ ਸਾਂਭੇ ਜਾਂਦੇ ਹੈਗੇ, ਉੱਤੋਂ ਘਰ ਵਾਲਾ ਤੇ ਉੱਤੋਂ ਦੀ ਆਹ ਮੇਰਾ ਜੇਠ ਸੜਾ ਮੇਰੇ ਪਿੱਛੇ ਫਿਰਦਾਗਾ।
ਦੋ ਭਾਬੀ ਦੋ।
ਹਾਂ ਨੀ ਭੈਣੇ, ਕੀ ਦੱਸਾਂ ਮੈਂ ਹੁਣ ਤੈਨੂੰ, ਫਿਰ ਕਹੇਂਗੀ ਕੁੜੀਆਂ ਮੇਰੇ ਕੋਲ ਗੱਲਾਂ ਕਰਦੀ ਆਗੀ।
ਚਲ ਕੋਈ ਨੀ, ਅੱਜ ਕੱਲ ਚੱਲਦਾ।
ਹਾਂ, ਚੱਲ ਤੂੰ ਮੇਰੀ ਚੱਲ ਮੇਰੀ ਗੱਲ ਸੁਣ ਤੂੰ।
ਦੱਸ। ਹਾਂ।
ਮੈਂ ਤਾਂ ਨਾ ਜੇ ਕਿਸੇ ਦਾ ਮੇਰੀ ਮਾਂ ਵਰਗੀ ਦਾ ਫੋਨ ਵੀ ਆ ਜਾਂਦਾ ਨਹੀਂ, ਜਦੀ ਇੰਨਾ ਹਰਾਮੀ ਆ, ਉੱਤੇ ਆ ਕੇ ਖੜ ਜਾਊਗਾ। ਪਤਾ ਨੀ ਉਹਨੂੰ ਸ਼ੱਕ ਆ ਕਿਸੇ ਗੱਲ ਦੀ, ਪਤਾ ਨੀ ਕੀ ਗੱਲ ਆ, ਜਦੀ ਕਹੂ ਵੀ ਕਿਹਦਾ ਫੋਨ ਸੀ, ਕਿਹਦਾ ਫੋਨ ਸੀ, ਐਂ ਕਰੂਗਾ, ਮੇਰੇ ਹੱਥ ਚੋਂ ਖੋਹਣ ਤੱਕ ਜਾਂਦਾਗਾ।
ਕੌਣ ਆ?
ਜਖਣੇ ਦਾ ਮੇਰਾ ਜੇਠ।
ਅੱਛਾ, ਉਹਨੂੰ ਕੀ ਆ, ਕਿਸੇ ਨਾਲ ਮਰਜ਼ੀ ਗੱਲ ਕਰੇ ਤੂੰ।
ਹਾਂ, ਉਹੀ ਤਾਂ ਗੱਲ ਆ ਗਈ ਵੀ ਤੈਂ ਦੱਸ, ਕਹਿੰਦੇ ਹੁੰਦੇ ਊਈਂ ਕਬਾਬ ਚ ਹੱਡੀ ਬਣਿਆ ਰਹਿੰਦਾਗਾ ਹੈ। ਹੁਣ ਮੇਰੇ ਘਰ ਵਾਲਾ ਗਾ ਬਈ, ਜਦੋਂ ਉਹ ਨੀ ਮੈਨੂੰ ਕੁਛ ਕਹਿੰਦਾ ਹੈਗਾ।
ਮੇਰੀ ਗੱਲ ਸੁਣ, ਵਧੀਆ ਜਿਹੇ ਨਾਲ ਗੱਲ ਕਰ ਲੈ, ਨਜ਼ਾਰੇ ਲੈਂਦੀ ਘੁੰਮਣ ਫਿਰਨ ਚੱਲਿਆ ਕਰਾਂਗੇ।
ਨੀ ਭੈਣੇ, ਨਜ਼ਾਰੇ ਤੂੰ ਹੀ ਜ਼ਿੰਦਗੀ ਦੇ ਲੈ ਲਾ, ਮੈਂ ਤਾਂ ਲੈ ਲਏ ਜਿਹੜੇ ਲੈਣੇ ਸੀਗੇ। ਹਾਂ, ਮੈਂ ਤਾਂ ਤੇਰੇ ਬਾਈ ਨੂੰ ਜੇ ਵੱਡੇ ਨੂੰ ਐਂ ਕਹਿੰਦੀ ਆ ਵੀ ਆਪਾਂ ਆਹ ਥਾਂ ਵੇਚ ਕੇ ਆਪਾਂ ਨਾ ਸ਼ਹਿਰ ਮੋਹਾਲੀ ਚੱਲਦੇ ਆਂ ਉੱਥੇ।
ਚੱਲ ਚੱਲ, ਹਾਂ, ਹਾਂ ਹੀ ਕਹਿੰਦੀ ਸੀ ਮੈਂ ਤੈਨੂੰ।
ਹਾਂ, ਨਾਲੇ ਤੂੰ ਉੱਥੇ ਮੈਨੂੰ ਮਿਲਣ ਦੇ ਬਹਾਨੇ ਆ ਜਾ ਕਰੀਂ।
ਬਸ ਠੀਕ ਆ।
ਹਾਂ, ਨਾ ਕਿਸੇ ਨੂੰ ਪਤਾ ਲੱਗੇ ਨਾ ਵਾਸਤਾ। ਅਗਲ ਕਹਣਾ ਪਿੰਡਾਂ 'ਚ ਤਾਂ ਲੋਕ ਊਈਂ ਦੁਪਹਿਰੇ ਬਾਹਰ ਖੜ ਕੇ ਅਮ, ਦੇਖਣ ਲੱਗ ਜਾਂਦੇ ਨੇ ਵੀ ਕੌਣ ਆਇਆ ਕੌਣ ਨਾ।
ਫਿਰ ਤੂੰ ਐਂ ਕਰ, ਤੂੰ ਰੌਲਾ ਪਾ ਲੈ ਫਿਰ।
ਹਾਂ, ਕਾਹਦਾ ਰੌਲਾ ਪਾਵਾਂ?
ਆਹੀ।
ਨੀ ਮੈਂ ਤਾਂ ਬਥੇਰਾ ਪਾਉਣੀ ਆ ਜੇ ਵੱਡੇ, ਜੇ ਮੇਰੀ ਮੰਨਣ ਵੀ, ਕੋਈ ਮੰਨਦਾ ਤਾਂ ਹੈ ਨੀ। ਆ ਭੋਂਦੂ ਤਾਂ ਹੈਗਾ ਜਿਹਦੇ ਮੈਂ ਲੜ ਲਾਈ ਹੋਈ ਆ। ਹਾਂ,
ਉਹ ਚੱਲ ਉਹ ਪਾਉਂਦਾ, ਤੂੰ ਤਾਂ ਤੇਜ਼ ਐ, ਮਨਾ ਸਕਦੇ ਹੋ ਤਾਂ।
ਨੀ ਮੈਂ ਕਿੱਥੇ ਤੇਜ਼ ਆ, ਨਾ ਮੇਰੀ ਇਹ ਚੱਲਣ ਦਿੰਦੇ ਨੇਗੇ। ਦੋ ਨੇਗੇ, ਜੇ ਇੱਕ ਹੋਵੇ ਤਾਂ ਮੰਨ ਲੈਣਾ। ਜੇ ਇਹਨੂੰ ਮੈਂ ਕਹਿਣੀ ਆ ਤਾਂ ਉਹ ਰੌਲਾ ਪਾ ਲੈਂਦਾ, ਜੇ ਉਹ ਰੌਲਾ ਅਮ, ਨਹੀਂ ਪਾਉਂਦਾ ਤਾਂ ਇਹ ਮੂਹਰੇ ਖੜ ਜਾਂਦਾ ਉਹਦੇ।
ਅਹ, ਚੱਲ ਚੰਗਾ ਭਾਬੀ, ਇਹੋ ਜਿਹੀਆਂ ਗੱਲਾਂ ਨਾ ਕਰ, ਕਈ ਵਾਰ ਕੋਈ ਸੁਣ ਲੈਂਦਾ ਹੁੰਦਾ। ਚੱਲ ਮੇਰੀ ਗੱਲ,
ਹਾਂ, ਫਿਰ ਕਹਿਣਗੇ ਉਹਨਾਂ ਦੀ ਕੁੜੀ ਆਈ ਸੀਗੀ, ਖਾਨੀ ਉਹੀ ਚੱਕ ਗਈ ਹਨਾ।
ਹੋਰ ਮੇਰੀ ਨਾ ਮੈਨੂੰ ਲੱਗਦਾ ਮਾਂ ਆਵਾਜ਼ਾਂ ਮਾਰਦੀ ਹੋਣੀ ਆ ਮਗਰ।
ਹਾਂ,
ਚੱਲ ਮੈਂ।
ਚੱਲ ਕੋਈ ਨੀ, ਤੇਰੀ ਮਾਂ ਵੀ ਤੇ ਜਦੀ ਬਾਜਾਂ ਮਾਰ। ਚੱਲ ਮੈਂ ਤੈਨੂੰ ਇੱਥੇ ਤੱਕ ਛੱਡ ਕੇ ਆਉਣੀ ਆ। ਲੈ, ਕਿਹੜੇ ਵੇਲੇ ਆਈ, ਚਲੀ ਵੀ ਗਈ। ਨੀ ਰਾਣੀ ਭੈਣੇ, ਘਰੇ ਹੀ ਆ?
ਹਾਂਜੀ ਭੈਣੇ, ਆ ਜਾ ਲੰਘਿਓ। ਘਰੇ ਆ।
ਕੀ ਕਰੀ ਜਾਨੀ ਆ?
ਕੁਛ ਨਹੀਂ ਭੈਣੇ, ਬਸ ਆ ਕੱਪੜੇ ਜਿਹੇ ਸਿਉਣ ਲੱਗ ਰਹੀ ਸੀ ਕੁੜੀ ਦੇ।
ਨੀ ਕਦੇ ਕੰਮ ਧੰਦਿਆਂ ਚੋਂ ਕਹਿੰਦੇ ਹੁੰਦੇ ਆਰਾਮ ਵੀ ਕਰ ਲਿਆ ਕਰ, ਬਹਿ ਜਾ ਦੋ ਘੜੀ।
ਨੀ ਭੈਣੇ, ਰਾਮ ਕਿੱਥੇ, ਰਾਮ ਕਿੱਥੇ ਕਰਮਾਂ ਚ, ਜਵਾਕਾਂ ਦੇ ਕੱਪੜੇ ਸਿਉਣ ਵਾਲੇ ਪਏ ਸੀ ਕੁੜੀ ਦੇ, ਉਹ ਬਣਾਇਆ ਕਮੀਜ਼।
ਚੱਲ ਮੇਰੀ ਗੱਲ ਸੁਣ, ਕੋਈ ਨਾ ਤੂੰ।
ਹਾਂ ਭੈਣੇ, ਦੱਸ।
ਨੀ ਕੀ ਦੱਸਾਂ ਤੈਨੂੰ ਅੜੀਏ, ਮੈਂ ਤਾਂ ਦੁਖੀ ਹੋਈ ਪਈ ਆਂ। ਨੀ ਕਹਿੰਦੇ ਹੋਰ ਸੁਣ, ਆਪਣੇ ਉਹ ਗਵਾਂਢੀ ਨੀ ਹੈਗੀ ਮਿੰਦੋ, ਉਹਦਾ ਮੁੰਡਾ ਫੌਜ 'ਚ ਭਰਤੀ ਹੋ ਗਿਆ।
ਹਾਂ ਹਾਂ।
ਹੋਰ ਨੀ ਚੱਲ ਵਧੀਆ ਹੋ ਗਿਆ, ਮੈਂ ਤਾਂ ਆਪ ਕਹਿੰਦੀ ਸੀ ਭਾਈ ਵਧੀਆ, ਚੱਲ ਕਹਿੰਦੇ ਨੀ ਹੁੰਦੇ ਵੀ ਗਰੀਬ ਸੀ, ਗਰੀਬੀ ਚੱਕੀ ਜਾਊਗੀ ਹੈ।
ਅੱਛਾ, ਨੀ ਫਿਰ ਤਾਂ ਬੜੀ ਸੋਹਣੀ ਗੱਲ ਹੋਈ ਹੈ ਭੈਣੇ। ਹਾਂ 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 ਹਾਂ।
ਨਾਲੇ ਅੱਜ ਕੱਲ ਭੈਣੇ ਸਰਕਾਰ ਵੀ ਪਤਾ ਬਿਨਾਂ ਪੈਸੇ ਤੋਂ ਕਿੱਥੇ ਭਰਤੀਆਂ ਭੁਰਤੀਆਂ ਕਰ।
ਕਿੱਥੇ ਖੜਦੀ ਆ ਭੈਣੇ, ਸਿਫਾਰਸ਼ਾਂ ਭਾਲਦੇ ਨੇ ਅੱਜ ਕੱਲ ਤਾਂ।
ਨੀ ਆਹ ਸਾਡੇ ਜੈ ਵੱਡੇ ਮੇਰੇ ਜੇਠ ਦੇ ਲਾ ਇੱਥੇ ਵਿਹਲਾ ਸੜਾ, ਕਹਿੰਦੇ ਹੁੰਦੇ ਕੁੱਤਿਆਂ ਦੀਆਂ ਪੂੰਛਾਂ ਮਰੋੜਦਾ ਫਿਰੀ ਜਾਂਦਾ।
ਨਹੀਂ ਚੱਲ ਭੈਣੇ, ਕੰਮ ਬਥੇਰਾ ਕਰਦਾ ਹੈ। ਤੈਨੂੰ ਜ਼ਮੀਨ ਸੋਹਣੀ ਆਉਂਦੀ ਹੈ, ਸੁੱਖ ਨਾਲ ਚਾਰ ਪੰਜ ਕਿੱਲੇ ਜ਼ਮੀਨ ਦੇ ਨੇ।
ਨੀ ਕੀ ਨੀ ਭੈਣੇ, ਜ਼ਮੀਨ ਮੇਰੀ ਗੱਲ ਸੁਣਦਾ, ਚੱਲ ਜ਼ਮੀਨ ਤਾਂ ਆਉਂਦੀ ਆ, ਵਿਆਹ ਕਰਾ ਲੈਂਦਾ ਹੈ ਕਮ ਸੇ ਕਮ, ਚੱਲ ਮੈਨੂੰ ਵੀ ਸੌਖਾ ਹੁੰਦਾ।
ਹਾਂ ਹਾਂ
ਹੁਣ ਕਿੱਥੇ ਮੇਰੇ ਘਰ ਵਾਲਾ ਕੰਮ ਕਰਦਾ ਤੇ ਹੁਣ ਉਹ ਦੇਖ ਲੈ ਇੱਥੇ ਵਿਹਲਾ ਸੜਾ ਫਿਰਦਾਗਾ ਹੈ, ਕਦੇ ਖੰਗੂਰਾ ਕਿੱਧਰ ਮਾਰੂਗਾ ਕਦੇ।
ਹਾਂ। ਹੂੰ। ਨਹੀਂ ਚੱਲ ਐਵੇਂ ਨਾ ਭੈਣੇ ਬੋਲਿਆ ਕਰ, ਐਵੇਂ ਨਾ ਬੋਲਿਆ ਕਰ, ਬਥੇਰਾ ਕੰਮ ਕਰਦਾ ਉਹ ਸੁੱਖ ਨਾਲ।
ਨੀ ਭੈਣੇ, ਮੈਂ ਤਾਂ ਇਹਨੂੰ ਐਂ ਕਹਿੰਦੀ ਆ ਵੀ ਤੂੰ ਪੜ੍ਹਿਆ ਲਿਖਿਆਗਾ, ਪੜ੍ਹਿਆ ਲਿਖਿਆ ਤੇਰੀ ਕੋਈ ਹੈ ਤਾਂ ਹੈ ਨਹੀਂ ਹੈ ਸਮਝ, ਵੀ ਤੂੰ ਐਂ ਕਰ ਭਰਤੀ ਭੁਰਤੀ ਦੇ ਲਾ, ਹੁਣ ਪੁਲਿਸ ਦੀਆਂ ਨੌਕਰੀਆਂ ਬਥੇਰੀਆਂ ਨਿਕਲੀਆਂ ਹੋਈਆਂ ਨੇ।
ਹਾਂ। ਨਹੀਂ ਨੌਕਰੀਆਂ ਤਾਂ ਭੈਣੇ ਅੱਜ ਕੱਲ ਬਥੇਰੀਆਂ ਨਿਕਲੀਆਂ ਪਈਆਂ ਨੇ, ਨੌਕਰੀਆਂ ਤਾਂ ਵਾਧੂ ਨੇ।
ਫਿਰ ਇਹਨੂੰ ਇਹਨੂੰ ਮੱਤ ਕੌਣ ਦੇਵੇ? ਜੇ ਮੱਤ ਲਵੇ ਮੇਰੀ ਤਾਂ ਹੀ ਆ।
ਨੀ ਭੈਣੇ, ਕੁਛ ਨਹੀਂ ਹੁੰਦਾ, ਬਥੇਰਾ ਕੰਮ ਕਰਦਾ ਹੈ, ਤੂੰ ਐਵੇਂ ਨਾ ਬੋਲੀ ਜਾਇਆ ਕਰ।
ਹਾਂ। ਨੀ ਭੈਣੇ, ਮੈਨੂੰ ਤਾਂ ਦੇਖ ਉਹ ਬੰਦੇ ਵਧੀਆ ਲੱਗਦੇ ਨੇ ਜਿਹੜੇ ਸਵੇਰੇ ਜਾਣ ਸ਼ਾਮ ਨੂੰ ਆਉਣ।
ਹੂੰ
ਇਹ ਕੀ ਆ, ਬਿੰਦ ਝੱਟ ਪਿੱਛੋਂ ਘਰੇ, ਬਿੰਦ ਝੱਟ ਪਿੱਛੋਂ ਬਾਹਰ ਹੈ।
ਹੂੰ ਹੂੰ
ਇੱਥੇ ਮੋੜਾਂ ਤੇ ਖੜਾ ਰਹਿੰਦਾ, ਕਦੇ ਸੱਥ 'ਚ ਬੈਠ ਜਾਂਦਾ।
ਨਹੀਂ, ਇਹ ਤਾਂ ਭੈਣੇ ਗੱਲ ਉਹਦੀ ਗਲਤੀ ਹੈ, ਮੋੜਾਂ ਤੇ ਨਹੀਂ ਖੜਨਾ ਚਾਹੀਦਾ।
ਹੋਰ ਸੁਣ ਤੂੰ ਭੈਣੇ, ਜੇ ਮੈਂ ਰਸੋਈ 'ਚ ਹੋਊਂਗੀ ਕੱਲੀ ਕਹਿ ਰਹੀ, ਮੈਨੂੰ ਦੇਖ ਦੇਖ ਕੇ ਮੁੱਛਾਂ ਨੂੰ ਵੱਟ ਚੜ ਜੂਗਾ।
ਹੂੰ ਹੂੰ ਹਾਂ। ਨਾ ਭੈਣੇ, ਉਹ ਅੱਜ ਕੱਲ ਜ਼ਮਾਨਾ ਵੀ ਠੀਕ ਨਹੀਂ।
ਹੋਰ ਭੈਣੇ, ਮੈਂ ਹੁਣ ਕੱਲੀ ਕਹਿ ਰਹੀ ਘਰੇ ਹੁੰਨੀ ਆ, ਮੈਨੂੰ ਤਾਂ ਡਰ ਲੱਗਦਾ ਰਹਿੰਦਾ ਵੀ ਕੀ ਪਤਾ ਹੁੰਦਾ ਹੈ।
ਹੋਰ ਜ਼ਮਾਨਾ ਮਾੜਾ ਹੈ। ਹਾਂ ਹਾਂ ਹਾਂ
ਫੇਰ ਫਿਰ ਮੈਂ ਆਪਦੇ ਘਰ ਵਾਲੇ ਨੂੰ ਦੱਸੂੰਗੀ, ਉਹਨੇ ਕਿਹੜਾ ਮੇਰਾ ਯਕੀਨ ਕਰਨਾ, ਉਹ ਵੀ ਆਪਦੇ ਭਾਈ ਦਾ ਹੀ ਕਰੂਗਾ।
ਕਰੂਗਾ, ਇਹ ਤਾਂ ਤੇਰੀ ਗੱਲ ਸੱਚੀ ਹੈ।
ਹਾਂ। ਚੱਲ ਭੈਣੇ, ਤੂੰ ਹੋਰ ਨਾ ਕਿਸੇ ਕੋਲ ਗੱਲ ਕਰ।
ਨਾ ਨਾ ਭੈਣੇ, ਮੇਰੀ ਤਾਂ ਸੁਭਾਅ ਇਹੋ ਜਿਹਾ, ਮੈਂ ਤਾਂ ਕਿਸੇ ਕੋਲ ਗੱਲ ਨਹੀਂ ਕਰਦੀ।
ਹਾਂ, ਫਿਰ ਤੈਨੂੰ ਪਤਾ ਤੇਰਾ ਬਾਈ ਤਾਂ ਇਹੋ ਜਿਹਾ ਹੀ ਆ, ਮੇਰੇ ਤਾਂ ਜੁੱਤ ਜਦੀ ਗੁੱਤ ਨਿਕੜੀ ਲੈਂਦਾਗਾ।
ਨਾ ਨਾ ਭੈਣੇ, ਮੇਰਾ ਨੀ ਸੁਭਾਅ ਇਹੋ ਜਿਹਾ ਹੈਗਾ।
ਹਾਂ, ਮੈਂ ਕਿਹਾ ਚੱਲ ਮੈਂ ਤਾਂ ਰਾਣੀ ਨੂੰ ਦੱਸ ਕੇ ਆਉਣੀ ਆਗੀ।
ਨਹੀਂ ਚੱਲ।
ਝਾੜੂ ਜਿਹਾ ਫਟਾਫਟ ਕੱਢ ਹੀ ਲਵਾਂ, ਇਹਦਾ ਸਵੇਰ ਦੇ ਗਏ ਹੋਏ ਨੇ, ਜਿੱਥੇ ਜਾਂਦੇ ਨੇ ਉੱਥੇ ਡੇਰਾ ਲਾ ਲੈਂਦੇ ਨੇ। ਫੋਨ ਕਿਹਦਾ ਲੱਗੀ ਜਾਂਦਾ? ਇਹ ਵੀ ਨਾ ਫੋਨ ਦੇ ਉੱਤੇ ਬੈਠ ਜਾਂਦਾ। ਹੈਲੋ, ਹਾਂਜੀ, ਕਿਵੇਂ ਹੋ? ਬਸ ਵਧੀਆ, ਤੁਸੀਂ ਦੱਸੋ? ਬਸ ਝਾੜੂ ਜਿਹਾ ਲਾ ਰਹੀ ਸੀ। ਠੀਕ ਹੈ, ਮੈਂ ਬਾਅਦ ਚ ਗੱਲ ਕਰਾਂਗੀ।
ਕਿਹਦੇ ਨਾਲ ਲੱਗ ਰਿਹਾ ਫੋਨ ਤੇ?
ਅਮ ਬਈ ਮੇਰੇ ਨਾ ਮੰਮੀ ਦਾ ਫੋਨ ਸੀਗਾ।
ਇਹ ਮੰਮੀਆਂ ਮੁੰਮੀਆਂ ਦੇ ਫੋਨ ਇਸ ਵੇਲੇ ਬੜੇ ਆਉਂਦੇ ਨੇ ਤੈਨੂੰ।
ਬਈ ਹੁਣ ਇਹ ਤੇਰਾ ਕਹਿਣ ਦਾ ਕੀ ਮਤਲਬ ਹੈਗਾ ਕਿ ਮੇਰੀ ਮਾਂ ਦਾ ਫੋਨ ਵੀ ਨਹੀਂ ਆ ਸਕਦਾ ਹੈਗਾ?
ਉਹ ਫਿਰ ਮੈਂ ਤਾਂ ਪੁੱਛੀ ਆ।
ਪੁੱਛਣ ਦਾ ਵੀ ਤਰੀਕਾ ਹੁੰਦਾ ਕੋਈ।
ਉਹ ਪੁੱਛਣ ਨੂੰ ਦੱਸ ਕੀ ਮੈਂ ਕੋਈ ਲਾ ਕੇ ਲੈ ਗਿਆ? ਪੁ- ਫੋਨ ਇਹ ਪੁੱਛਿਆ ਕਿਹਦਾ ਆ?
ਨਹੀਂ, ਫਿਰ ਤੂੰ ਜਦੋਂ ਆਉਣਾ ਗਾ ਗੇਟ ਗੂਟ ਖੜਕਾ ਕੇ ਆ ਜਾਇਆ ਕਰਨਾ, ਐ ਬਈ ਸਿੱਧਾ ਨਾ ਆਇਆ ਕਰ। ਜੇ ਕੋਈ ਹੋਰ ਬੈਠਾ ਹੋਵੇ ਫਿਰ ਅਗਲਾ ਕੀ ਕਹੂਗਾ?
ਹੋਰ ਕਿਹਦਾ ਹੋਊਗਾ? ਘਰ ਤਾਂ ਮੇਰੀ ਐ। ਕੱਲ ਦੀ ਭੂਤਨੀ ਸੇਵਾ ਚ ਅੱਧਾ, ਅੱਜ ਆਪਦਾ ਘਰ ਵਿੱਚ ਬਣਾਉਣ ਲੱਗ ਰਹੀ ਹੈਗੀ।
ਫਿਰ ਜੇ ਇੰਨਾ ਤੈਨੂੰ ਐ ਹੈਗਾ ਗਾ ਨਾ ਵੀ ਮੇਰਾ ਘਰ ਹੈਗਾ, ਫਿਰ ਵਿਆਹ ਕਰਾ ਲਾ ਅੱਧ ਦਾ।
ਨਾਲੇ ਫੋਨ
ਨਾਲੇ ਮੇਰੇ ਹੱਥ 'ਚੋਂ ਫੋਨ ਨਾ ਖੋਇਆ ਕਰ, ਨਾਲੇ ਇਹ ਮੇਰੀ ਜ਼ਿੰਦਗੀ ਆ, ਮੇਰੀ ਜ਼ਿੰਦਗੀ ਦੇ ਵਿੱਚ ਨਾ ਇੰਟਰਫੇਅਰ ਨਾ ਕਰਿਆ ਕਰ।
ਕੋਈ ਨਾ ਆਉਣ ਦੇ ਉਹਨੂੰ, ਮੈਂ ਦੱਸੂ ਤੈਨੂੰ, ਘਰੋਂ ਕਢਵਾ ਕੇ ਛੱਡੂੰਗਾ। ਸਾਰਾ ਦਿਨ ਫੋਨ ਤੇ ਲੱਗੀ ਰਹਿਣਾ, ਕੰਮ ਕੁੰਮ ਕਰ ਲਿਆ ਕਰ ਕੋਈ।
ਜਿਹੜਾ ਇੰਨਾ ਮਗਜ ਮਾਰਦਾ ਨਾ, ਰਾਸ਼ਨ ਲਿਆਉਣ ਵਾਲਾ ਪਿਆਗਾ, ਲਿਸਟ ਬਣੀ ਪਈ ਆ, ਰਾਸ਼ਨ ਲੈ ਆ।
ਕੀ ਗੱਲ ਆ? ਉਹਦੇ ਹੱਥ ਟੁੱਟੇ ਹੋਏ ਨੇ, ਉਹ ਲੈ ਕੇ ਆ ਸਕਦਾ। ਨਾਲੇ ਮੈਂ ਤਾਂ ਇਕੱਲਾ ਖਾਣ ਵਾਲਾ, ਤੁਸੀਂ ਹੋ ਦੋ ਜਣੇ ਖਾਣ ਵਾਲੇ, ਤੁਸੀਂ ਆਪਦਾ ਦੇਖੋ।
ਉਹ ਕਿਹੜਾ ਵਿਹਲਾ ਗਾ, ਉਹ ਖੇਤ ਗਿਆ ਹੋਇਆਗਾ। ਤੈਨੂੰ ਮੈਂ ਦੱਸਾਂ, ਤੂੰ ਹੀ ਇੱਥੇ ਵਿਹਲਾ ਫਿਰਦਾ ਹੁੰਨਾਗਾ। ਕੋਈ ਨਾ।
ਬੰਦਾ ਮੇਲਾ ਲੱਗਣੀ ਆ। ਨਾਲੇ ਮੇਰੇ ਕਮਰੇ ਝਾੜੂ ਲਾਤਾ ਦੀ।
ਸਾਰੇ ਕਮਰਿਆਂ 'ਚ ਲਾ ਕੇ ਹਟੀਆਂ ਜੀ, ਤੂੰ ਤਾਂ ਸਵੇਰ ਦਾ ਨਿਕਲ ਜਾਣਾ, ਉਧਰੋਂ ਉਹ ਨਿਕਲਿਆ ਹੋਇਆਗਾ। ਤੈਨੂੰ ਮੈਂ ਦੱਸਾਂ, ਹੁਣ ਝਾੜੂ ਤਾਂ ਲਾਉਣਾ ਹੀ ਆ।
ਆਪਣਾ ਕੀ ਆ, ਜਿੱਥੇ ਰਾਤ ਪਵੇ ਉੱਥੇ ਹੀ ਸੌ ਜਾਂਦੇ ਆ, ਸਾਡਾ ਕੀ ਆ?
ਚੱਲ ਠੀਕ ਆ ਬਾਈ, ਮੇਰਾ ਨਾ ਪਹਿਲਾਂ ਹੀ ਸਿਰ ਦੁਖਣ ਲੱਗਿਆ ਪਿਆ, ਤੂੰ ਜਾ।
ਨਾਲੇ ਬਾਈ ਬੂਈ ਨਹੀਂ, ਨਾਮ ਹੈਗਾ ਮੇਰਾ। ਭੈਣ।
ਵੀ ਤੂੰ ਜੇਠ ਆ, ਤੂੰ ਜੇਠ ਬਣ ਕੇ ਰਹਿ। ਆਹ ਕਿਹੜੀ ਗੱਲ ਆ? ਤੈਨੂੰ ਫੋਨ ਦਿਖਾ ਮੈਨੂੰ, ਕਿਹਦਾ ਦਿਖਾਉਣੀ ਆ ਤੈਨੂੰ ਮੈਂ ਫੋਨ। ਮੇਰੀ ਜਾਨ ਹੈ।
ਚੱਲ ਬਾਥਰੂਮ ਵੀ ਪਹਿਲਾਂ ਕਰੇ ਲੈਣਾ ਯਾਰ।
ਕਿਹੜਾ ਹੈ?
ਉਹੀ ਮੈਂ ਲਿਆ
ਇੱਥੇ ਹੀ ਬੜੀ ਬੈਠੀ ਰਿਹਾ ਕਰ।
ਹੱਥ ਤਾਂ ਧੋਣੇ ਹੀ ਸੀ ਹੁਣ।
ਹੱਥ ਉੱਥੇ ਧੋਲਾ।
ਹੁਣ ਤੁਸੀਂ ਉੱਥੇ ਰੈਸਟ ਕੀ ਕਰਨਾਗਾ?
ਇਹ ਜੇ ਦੱਸ ਕਿ ਕਿਹੜਾ ਸ਼ੈਂਕ ਲੱਗਿਆ ਹੋਇਆ ਬਾਸ ਬੇਸਨ?
ਮੇਰੀ ਇੱਕ ਗੱਲ ਸੁਣ ਲਓ ਜੀ, ਮੇਰੇ ਨਾਲ ਨਾ ਭਕਾਈ ਨਾ ਕਰਿਆ ਕਰੋ, ਮੈਂ ਤਾਂ ਪਹਿਲਾਂ ਹੀ ਦੁਖੀ ਹੋਈ ਪਈ ਆਂ ਜੀ ਤੁਹਾਡੇ, ਮੈਂ ਕਹਿੰਦੀ ਟੱਬਰ ਤੋਂ।
ਨਾ ਅੱਜ ਕਿੱਧਰੋਂ ਪਿੰਡਾ ਫਰਕ ਨੇ ਤੈਨੂੰ ਮੱਚੀ ਪਈਆਂ?
ਮੱਚਾਂ ਨਾ, ਆਪ ਤਾਂ ਬਾਹਰ ਨਿਕਲ ਜਾਣਾ, ਤੁਹਾਨੂੰ ਤਾਂ ਘਰ ਦੀ ਹੈ ਹੀ ਨਹੀਂ ਗੀ, ਕੋਈ ਪਰਵਾਹ ਨਹੀਂ ਹੈਗੀ, ਜੋ ਮਰਜ਼ੀ ਡੁੱਲੀ ਜਾਵੇ ਸਿਮਰੀ ਜਾਵੇ, ਉਹ ਚੌਰੇ ਨੂੰ ਘਰੇ ਛੱਡ ਜਿਆ ਕਰ।
ਮੈਂ ਕੀ ਜਾਣ ਕੇ ਛੱਡ ਕੇ ਜਾਣਾ?
ਬੇ ਅਗਲਾ ਲੋਕ ਗੱਲਾਂ ਕਰਨਗੇ, ਅਗਲੇ ਕਹਿਣਗੇ ਵੀ ਉਹ ਘਰੇ ਨਹੀਂ ਹੁੰਦਾ, ਆਪ ਘਰੇ ਬੈਠਾ ਰਹਿੰਦਾਗਾ।
ਓਏ ਉਹ ਤਾਂ ਕਬਾਰ ਆ, ਉਹ ਤਾਂ ਕਵਾਰ ਆ।
ਫਿਰ ਕਵਾਰਾਗਾ ਤਾਂ ਹੀ ਤਾਂ ਮੈਂ ਤੁਹਾਨੂੰ ਸਮਝਾਉਣੀ ਆ।
ਆ ਆ ਵੀ ਪਾਲਣਾ ਹੈ। ਕੌਣ ਪਾਲੂ?
ਮੈਂ ਤੁਹਾਨੂੰ ਐਂ ਕਹਿੰਦੀ ਆ ਵੀ ਜਿਹੜੀ ਗੱਲ ਮੈਂ ਤੁਹਾਨੂੰ ਕਹਿੰਦੀ ਆ ਨਾ, ਉਹ ਸਮਝ ਲਿਆ ਕਰੋ ਵੀ ਲੋਕ ਕੱਲ ਨੂੰ ਗੱਲਾਂ ਕਰਨਗੇ ਨਾ, ਉਦੋਂ ਪਹਿਲਾਂ ਆਪਦਾ ਟਾਈਮ ਬਚਾ ਲਈਏ।
ਉਹ ਹੀ ਨਾ ਲੱਗੀ ਰਿਹਾ ਕਰ ਉਹ ਤੇ। ਇਹੋ ਜਿਹਾ ਦੱਸ ਤੈਨੂੰ ਉਹਨੇ ਕੀ ਕਹਤਾ?
ਜੇ ਤੁਸੀਂ ਘਰੇ ਹੋਵੋ ਤਾਂ ਤਾਂ ਤੁਹਾਨੂੰ ਪਤਾ ਲੱਗੇ ਵੀ ਕੀ ਕਹਿੰਦਾ ਕੀ ਨਾ। ਨਾਲੇ ਮੇਰੀ ਗੱਲ ਸੁਣ ਲਓ ਜੀ, ਚਾਹੇ ਜੋ ਮਰਜ਼ੀ ਹੋਵੇ, ਉਹਨੂੰ ਕਹਿ ਦੀ ਕਿ ਵੀ ਤੈਨੂੰ ਬੈਠੇ ਨੂੰ ਰੋਟੀ ਮਿਲ ਜੂਗੀ, ਪਰ ਮੇਰੇ ਨਾਲ ਫਾਲਤੂ ਗੱਲ ਨਾ ਕਰਿਆ ਕਰੇ।
ਚੱਲ ਚੰਗਾ, ਕਹਿ ਦੂੰਗਾ।
ਹਾਂ, ਤੁਸੀਂ ਤਾਂ ਨਾ ਮੇਰੀ ਕਦੇ ਬਣਨੀ ਬਣਨਾ ਹੀ ਨਹੀਂ ਹੈਗਾ। ਤੈਨੂੰ ਤਾਂ ਇਹ ਹੈ ਨਹੀਂ ਵੀ ਇਹਦੇ ਨਾਲ ਮੈਂ ਜ਼ਿੰਦਗੀ ਕੱਢਣੀ ਆ, ਹਮੇਸ਼ਾ ਭਾਈ ਦਾ ਹੀ ਬਣ ਕੇ ਰਹੀ। ਮੈਂ ਤਾਂ ਫੇਰ ਬਗਾਨੀ ਆ, ਬਗਾਨੀ ਦੀ ਕੌਣ ਸੁਣਦਾ ਗਾ?
ਆਹੋ, ਜਿਹੜੀਆਂ ਚਾਰ ਲਾਵਾਂ ਲੈਤੀਆਂ ਹੋਈਆਂ ਨੇ ਉਹ ਤਾਂ ਉਹੀ ਲੈਤੀਆਂ ਗਈਆਂ। ਸੌ ਬੰਦਾ ਲੈ ਕੇ ਗਿਆ ਤੀ, ਮੈਂ ਕਿਹੜਾ ਤੈਨੂੰ ਕੱਢ ਕੇ ਲਿਆਇਆ ਤੀ?
ਹਾਂ, ਕੱਢ ਕੇ ਤਾਂ ਨਹੀਂ ਲੈ ਕੇ ਆਂਦਾ, ਤਾਂ ਹੀ ਤਾਂ ਤੂੰ ਲਾਵਾਂ ਲੈਤੀਆਂ ਦੀ ਲਾਜ ਰੱਖੀ ਹੋਈ ਆ ਨਾ ਬਹੁਤ, ਤਾਂ ਹੀ ਤਾਂ ਮੇਰੀ ਸੁਣਦਾ ਬਹੁਤ ਆਂਗੀ। ਸਵੇਰੇ ਸ਼ਾਮ ਤੈਨੂੰ ਤਾਂ ਆਪਦਾ ਹੀ ਕੰਮ ਪਿਆ ਹੈਗਾ, ਕਦੇ ਮੇਰੇ ਲਈ ਵੀ ਟਾਈਮ ਕੱਢ ਲਿਆ ਕਰ।
ਨਾ ਫਿਰ ਪੈਸੇ ਤੂੰ ਕਮਾ ਲਿਆ ਕਰ, ਟਾਈਮ ਹੀ ਕੱਢ ਲੈਣੇ ਆਪਾਂ।
ਲਾ ਦੇ ਮੈਨੂੰ ਨੌਕਰੀ ਤੇ, ਤੈਨੂੰ ਤਾਂ ਮੈਂ ਕਹਿੰਦੀ ਆ ਵੀ ਆਹ ਥਾਂ ਥਾਂ ਵੇਚ, ਸਾਰਾ ਜ਼ਮੀਨ ਜਾਇਦਾਦ ਵੇਚ, ਆਪਾਂ ਸ਼ਹਿਰ 'ਚ ਕੋਠੀ ਲੈਣੇ ਆਗੇ।
ਪੜ ਲਾਂਗੇ।
ਮੇਰੀ ਕਿਹੜਾ ਸੁਣਦਾਗਾ ਉੱਥੇ?
ਹਾਂ ਹਾਂ,
ਨਾਲੇ ਤੁਸੀਂ ਜੌਬ ਕਰਿਓ, ਨਾਲੇ ਮੈਂ ਜੌਬ ਕਰੂੰਗੀ।
ਨਾ ਪੰਜਾਹ ਕਿੱਲੇ ਨੇ ਮੇਰੇ ਲਵੇ, ਜਿਹੜਾ ਹੈਗਾ ਤੇ ਡੂਢ ਬਿੱਗਾ ਉਹ ਵੀ ਪਕਿਆ ਦੇ।
ਚੱਲ ਠੀਕ ਆ ਬਾਬਾ, ਮੈਂ ਤਾਂ ਤੇਰੇ ਮੂਹਰੇ ਹੱਥ ਬੰਨੇ, ਤੈਨੂੰ ਤਾਂ ਨਾ ਰੱਬ ਹੀ ਦੇਖੇ ਬਸ, ਮੈਂ ਤਾਂ ਦੁਖੀ ਹੋਈ ਪਈ ਆ ਇਸ ਬੰਦੇ ਤੋਂ।
ਵਗ ਜਾ ਵਗ ਜਾ, ਚੰਗਾ। ਊਈਂ ਹਰ ਵਕਤ ਚੈਂ ਚੈਂ। ਉਹ ਹੈਲੋ, ਉਹਨਾਂ ਨਾਲ ਕੀ ਕੰਜਰ ਕਲੇਜਾ ਪਾ ਕੇ ਰੱਖਦਾ ਹੈ?
ਹਾਂ, ਕਿਹਦੇ ਨਾਲ?
ਤੇਰੀ ਭਰਜਾਈ ਨਾਲ।
ਬਹਿ ਜਾ। ਮੈਂ ਉਹਨੂੰ ਕੀ ਕਹਤਾ ਬਾਈ?
ਉਸ ਕਿਹਾ ਹੋਣਾ ਤਾਂ ਹੀ ਉਹ ਤੜਫੀ ਫਿਰਦੀ ਆ।
ਤੜਫੀ ਕੀ ਉਹਦਾ, ਮੈਂ ਤਾਂ ਬਸ ਉਹਨੂੰ ਇਹੀ ਗੱਲ ਕਹੀ ਆ ਵੀ ਸਾਰਾ ਦਿਨ ਫੋਨ ਤੇ ਨਾ ਲੱਗਿਆ ਕਰ।
ਉਹ ਚੱਲ ਫੇਰ ਕੀ ਹੋਊਗਾ ਜੇ ਯਾਰ ਪਿੰਡੋਂ ਆ ਗਿਆ ਹੋਣਾ, ਫੋਨ ਦਾ ਆ ਗਿਆ ਹੋਣਾ।
ਉਹ ਗੱਲ ਪਿੰਡੋਂ ਆਉਣ ਦੀ ਨਹੀਂ, ਸਾਰਾ ਦਿਨ ਬੰਦਾ ਫੋਨ ਤੇ ਲੱਗਿਆ ਰਵੇ ਯਾਰ, ਬੁਰਾ ਨੀ ਲੱਗਦਾ ਹੈਗਾ? ਜੇ ਤੂੰ ਮੇਰਾ ਭਾਈ ਆ, ਮੈਂ ਵੀ ਤਾਂ ਹੀ ਕਹਿਣਾ, ਜੇ ਬਗਾਨੀ ਹੁੰਦੀ ਮੈਂ ਕਿਸੇ ਨੂੰ ਕਿਉਂ ਕਹਿੰਦਾ?
ਉਹ ਤਾਂ ਉਹਦਾ ਚੱਲ ਠੀਕ ਆ, ਹੁਣ ਪਿੰਡੋਂ ਆ।
ਆਪਾਂ ਤਾਂ ਭਾਈ ਤੇਰਾ ਆਪਣਾ ਤੇਰਾ ਘਰ ਬਚਾਉਣ ਨੂੰ ਕਹਿਣਾ ਕਿ ਦੇਖ ਬਾਕੀ ਤੇਰੀ, ਪਰ ਮੈਨੂੰ ਉਹਦਾ ਚਾਲ ਚੱਲਣ ਠੀਕ ਨਹੀਂ ਲੱਗ ਰਿਹਾ ਹੁਣ।
ਉਹ ਠੀਕ ਨੂੰ ਕੀ ਹੋ ਗਿਆ, ਵਿਚਾਰੀ ਉਰੇ ਇਕੱਲੀ ਰਹਿੰਦੀ ਆ ਦੱਸ।
ਉਹ ਕੱਲੀ ਜਾਵੇ, ਆਪਣਾ ਘਰ ਆ, ਜਿਵੇਂ ਮਰਜ਼ੀ ਰਹੀ ਜਾਵੇ।
ਫੇਰ ਕੀ ਹੋ ਗਿਆ ਜੇ ਫੋਨ ਤੇ ਲੱਗੀ ਦਸ ਮਿੰਟ?
ਫੋਨ ਤੇ ਐ ਨੀ
ਕੰਮ ਸਾਰਾ ਤੈਨੂੰ ਰੋਟੀ ਖਵਾਉਂਦੀ ਆ, ਸਾਰਾ ਕੁਝ ਕਰਦੀ ਆ।
ਬੜੇ ਪੈਂਦੀ ਮਾਲ ਪੂੜੇ ਲਾਉਂਦੀ ਆ। ਮੇਰੀ ਗੱਲ ਸੁਣ ਲੈ, ਸਾਰਾ ਦਿਨ ਘੰਟਾ ਘੰਟਾ ਗੱਲਾਂ, ਦੋ ਦੋ ਘੰਟੇ ਗੱਲਾਂ ਹੁੰਦੀਆਂ ਨੇ ਫੋਨ ਤੇ।
ਛੋਟੇ ਵੀਰ, ਮੇਰੀ ਗੱਲ ਸੁਣ, ਧਿਆਨ ਨਾਲ ਸੋਚ ਲਾ। ਪੇਕੇ ਗੱਲ ਕਰਦੀ ਹੂੰ ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ। ਇੱਥੇ ਤਾਂ ਭੈਣ ਦਾ ਪੰਜ ਪੰਜ ਮਿੰਟਾਂ ਬਾਅਦ ਟਰਨ ਟਰਨ ਹੋਈ ਰਹਿੰਦੀ ਆ।
ਨਾ ਹੋਰ ਰਿਸ਼ਤੇਦਾਰੀਆਂ ਮੁੱਕ ਗਈਆਂ ਆਪਣੀਆਂ ਯਾਰ?
ਉਹ ਸਾਲਾ ਬੜਾ ਤੂੰ ਹਾਕਮ ਬੁੱਧ ਵਾਲਾ ਵੀ ਤੇਰੇ ਰਿਸ਼ਤੇਦਾਰੀਆਂ ਪਈਆਂ ਨੇਗੀਆਂ।
ਹੁਣ ਅੱਛਾ, ਮੈਂ ਉਹਦਾ ਫੋਨ ਚੈੱਕ ਨਹੀਂ ਕਰਦਾ ਹੁਣ?
ਉਹ ਯਾਰ ਤੈਨੂੰ ਕੀ ਪਤਾ ਟਿੱਡੀਆਂ ਕਦੋਂ ਪਾਣੀ ਪੀਂਦੀਆਂ ਨੇ ਯਾਰ।
ਮੇਰੇ ਲਈ ਵੀ ਰਹਿੰਦਾ ਉਹਦਾ ਫੋਨ ਜ਼ਿਆਦਾ ਹੁੰਦਾ ਮੈਂ ਘਰੇ। ਆਹੋ, ਤੈਨੂੰ ਆ ਗਿਆ ਜਿਆਦੇ ਭੇਤ।
ਚੱਲ ਯਾਰ ਮੈਂ ਤਾਂ ਕੀ ਕਹਿਣਾ, ਦੇਖ ਤੇਰਾ ਘਰ ਆ, ਤੂੰ ਦੇਖਣਾ ਹੈਗਾ। ਮੈਂ ਤਾਂ ਪਰ ਜੋ ਗੱਲ ਸੱਚ ਭਾਬੀ ਆਈ ਭਰਜਾਈ ਆ ਰਹੀ ਆ ਸਾਹਮਣੇ।
ਚੱਲ ਇਹ ਤਾਂ ਤੂੰ ਛੱਡ, ਨਾਲੇ ਮੇਰੀ ਗੱਲ ਸੁਣ।
ਮੈਂ ਤਾਂ ਕੀ ਕਹਿਣਾ।
ਕੀ ਹੋ ਗਿਆ ਜੀ, ਬੋਲਦੇ ਸੀਗੇ?
ਕੁਛ ਨਹੀਂ, ਮੈਂ ਤਾਂ ਤੈਨੂੰ ਪਾਣੀ ਕਹਿ ਤੀ, ਹੁਣ ਪਾਣੀ ਵੀ ਨਹੀਂ ਲੱਗਿਆ ਜੀ।
ਮੈਂ ਤੁਹਾਨੂੰ ਐਂ ਕਹਿਣੀ ਆ ਵੀ ਆ ਜਾਓ ਰਸੋਈ 'ਚ ਹੀ ਆ ਜਾਓ ਤੁਸੀਂ, ਉੱਥੇ ਹੀ ਚਾਹ ਪਾਣੀ ਪੀ ਲਿਓ।
ਨਾਲੇ ਬਾਈ ਰੋਟੀ ਰਾਟੀ ਤਾਂ ਮੇਰੀ ਕਹਦੇ ਯਾਰ, ਰੋਟੀ ਤਾਂ ਬਣਾ ਕੇ ਰੱਖ ਦਿਆ ਕਰੋ।
ਇਹਨੂੰ ਰੋਟੀ ਦੇ ਦੇ, ਡੱਫ ਦੇ ਦਾ ਮੱਥਾ।
ਮੇਰੀ ਗੱਲ ਸੁਣ ਲਓ ਜੀ, ਤੁਸੀਂ ਤਾਂ ਕੰਮ ਕਰਦੇ ਹੋਗੇ ਹੈਂ, ਖੇਤ 'ਚ ਮਿੱਟੀ ਨਾਲ ਮਿੱਟੀ ਹੁੰਦੇ ਰਹਿੰਦੇ ਹੋ, ਇਹਨੂੰ ਵਿਹਲੇ ਨੂੰ ਇਹ ਰੋਟੀਆਂ ਹੈ, ਮੇਰੇ ਤੋਂ ਨੀ ਰੋਟੀਆਂ ਬਣਦੀਆਂ ਹੈਗੀਆਂ। ਜੇ ਇੰਨੀਆਂ ਰੋਟੀਆਂ ਬਣਾਉਣੀਆਂ ਨੇ ਤਾਂ ਆਪਦਾ ਵਿਆਹ ਕਰਾ ਦੇਵੇ।
ਇੱਧਰ ਗੱਲ ਸੁਣ ਲੈ ਮੈਨੂੰ, ਆਪਾਂ ਦੋਵੇਂ ਭਾਈਆਂ ਨੂੰ ਪੰਜ ਕਿੱਲੇ ਆਉਂਦੇ ਨੇ, ਢਾਈ ਕਿੱਲੇ ਤੁਹਾਨੂੰ ਉੱਤੇ ਹੋਣੇ।
ਉਹ ਚੱਲ ਕਿਉਂ ਇਹਦੇ ਨਾਲ ਉਹ ਕਰੀ ਜਾਂਦੀ ਆ, ਸਮਝਾ ਤਾ ਇਹਨੂੰ, ਹੁਣ ਨਹੀਂ ਬੋਲਦਾ ਤੈਨੂੰ ਕੁਛ, ਠੀਕ ਆ?
ਇਹਦਾ ਕੀ ਲੈਣਾ, ਆਪਣੇ ਭਾਅ ਤੱਕ ਕੁਛ ਮਰਜ਼ੀ ਕਰੋ ਭਾਈ ਯਾਰ।
ਨਾਲੇ ਇਹਨਾਂ ਨੂੰ ਐਂ ਪੁੱਛੋ ਜੀ ਵੀ ਜਦੋਂ ਮੇਰੇ ਇਹ ਨਾਮ ਨੀ- ਅਹ ਨਾਮ ਲੈਂਦੇ ਨੇ ਹਰ ਵਾਰੀ, ਮੈਨੂੰ ਕਦੇ ਨੀ ਇਹਨਾਂ ਨੇ ਭਾਬੀ ਕਹਿ ਕੇ ਬੁਲਾਇਆ।
ਉਹ ਪਰ ਛੋਟੀ ਆ, ਮੈਂ ਨਾਮ ਹੀ ਲਊਂਗਾ ਯਾਰ।
ਲੈ। ਨਹੀਂ, ਹੁਣ ਲੋਕ ਉੱਥੇ ਨ- ਖੜੇ ਹੋਣ ਤਾਂ ਅਗਲੇ ਕੀ ਕਹਿਣਗੇ ਵੀ ਦੱਸ, ਫਿਰ ਵੀ ਬੰਦਾ ਭਾਬੀ ਤਾਂ ਕਹਿ ਸਕਦਾਗਾ।
ਨਾ ਕਿੱਡਾ ਕੁ ਤੂੰ ਵੱਡਾ ਹੋ ਗਿਆ, ਦਾੜੀ ਤਾਂ ਹਲੇ ਵੀ ਤੇਰੀ ਕਾਲੀ ਐ।
ਉਹ ਮੈਂ ਤਾਂ ਬੁਲਾਉਂਦੀ ਨਹੀਂ ਬਾਈ, ਮੈਂ ਤਾਂ ਬੁਲਾਉਂਦੀ ਨਹੀਂ, ਮੈਂ ਤਾਂ
ਉਹ ਤੈਨੂੰ ਬੁਲਾਉਣ ਨੂੰ ਕਿ ਨਹੀਂ ਕੁਛ ਕਹਿਣਾ, ਮੈਂ ਬੁਲਾ ਲਾ।
ਚੱਲ ਵਧੀਆ ਜੀ, ਨਹੀਂ ਬੁਲਾਊਗਾ ਵਧੀਆ। ਹਾਂ, ਆਰਾਮ ਨਾਲ ਇਹਨੂੰ ਰੋਟੀ ਚਾਹ ਇਹਨੂੰ ਕਮਰੇ 'ਚ ਆ ਜੂਗੀ ਬਸ।
ਓਏ ਕਿਉਂ ਕਿਚ ਕਿਚ ਕਰਵਾਉਣੇ ਹੋ? ਪਹਿਲਾਂ ਮੈਂ ਕੰਮ ਕਰਕੇ ਆਉਣਾ ਖੇਤ, ਠੀਕ ਆ? ਤੁਹਾਨੂੰ ਪੂਜਦਾ ਮੈਂ, ਤੈਨੂੰ ਅੱਜ ਤੱਕ ਕਦੇ ਕਿਹਾ ਮੈਂ ਵੀ ਕੰਮ ਕਰ ਲੈ?
ਫਿਰ ਮੈਂ ਤੈਨੂੰ ਕਦੇ ਕਿਹਾ ਵੀ ਮੈਂ ਮੇਰੇ ਢਾਈ ਕਿੱਲੇ ਤੇਰੇ ਲਵੇ ਨੇ ਯਾਰ, ਤੂੰ ਤੀਵੀਂ ਪਿੱਛੇ ਲੱਗਿਆ ਫਿਰਦਾ।
ਫਿਰ ਟ- ਖੜ ਜਾ, ਮੈਂ ਫਿਰ ਢਾਈ ਕਿੱਲੇ ਕਿਹੜਾ ਮੈਂ ਕੱਲਾ ਖਾ ਰਿਹਾ, ਤੇਰਾ ਢਿੱਡ ਨਹੀਂ ਪਾਲਦਾ।
ਮੈਂ ਤਾਂ ਇੱਕੇ ਵਾਲਾ ਖਾਨਾ ਹੁਣ ਆਪਾਂ
ਕਿਉਂ ਮੇਰੇ ਮਗਰ ਕਿਹੜਾ ਲੱਲੀ ਛੱਲੀ ਖਾਸੀ ਹੋ ਰਹੀ ਆ ਵੀ ਉਹਨਾਂ ਨੂੰ ਖਵਾਉਣਾ ਮੈਂ?
ਤਾਂ ਸਾਲ ਤੱਕ ਲਾ ਲਾ, ਡੇਢ ਸਾਲ ਤੱਕ ਜਵਾਕ ਹੋਈ ਤੇਰਾ, ਉਹਨੂੰ ਵੀ ਪੜ੍ਹਾਏਗਾ ਲਿਖਾਏਗਾ।
ਫਿਰ ਲਿਖਾਊਂਗਾ, ਤੇਰਾ ਨਹੀਂ ਵਿਆਹ ਹੋਊਗਾ ਡੇਢ ਸਾਲ ਤੱਕ, ਐਂ ਬੈਠਾ ਰਹੇਗਾ ਹੁਣ।
ਆਪਣੇ ਤਾਂ ਹੋਈ ਖਾਣੇ ਦਾ ਡੋਲ। ਚੱਲ ਯਾਰ ਮੇਰੀ ਗੱਲ ਸੁਣੋ, ਹੁਣ ਤੁਸੀਂ ਮੇਰਾ ਦਿਮਾਗ ਕਾਹਤੋਂ ਖਾ, ਰੋਟੀ ਮੇਰੀ ਬਣਾ ਦਿਓ, ਮੈਂ ਖਾਣਾ।
ਆਹੋ। ਚੱਲ ਚੰਗਾ।
ਲੈ, ਉਲਟਾ ਸਾਨੂੰ ਕਹਿੰਦਾ ਵੀ ਦਿਮਾਗ ਖਾ ਲਓ, ਦਿਮਾਗ ਤਾਂ ਸਾਡਾ ਖਾਨਾਗਾ।
ਉਹ ਬਸ ਕਾਹਨੂੰ, ਆ ਜਾ ਚੱਲੀਏ। ਚੱਲ ਹੁਣ ਦੇਖ ਕੇ ਬੋਲਿਆ ਕਰੀਂ, ਨਾਲੇ ਊਂ ਲੜਾਈ ਪਵਾਈ ਰੱਖਦਾ।
ਬਣਾ ਫਿਰ।
ਹਾਂਜੀ, ਉਹੀ ਤੇ ਗੱਲ ਆ ਯਾਰ, ਇੱਕ ਮੇਰਾ ਨਾ ਜੇਠ ਹੈਗਾ, ਇੰਨੀ ਨਿਗਾਹ ਰੱਖਦਾ ਮੇਰੇ ਤੇ ਅੱਗੇ।
ਹੁਣ ਫੇਰ ਅੱਜ ਸਾਰਾ ਦਿਨ ਤੂੰ ਰੋਟੀ ਰੱਖ ਜਾ ਟਾਈਮ ਤੇ ਥੋੜਾ
ਹਾਏ ਆ ਕੀ ਦੇਖੋ, ਮੇਰਾ ਫੋਨ ਕੀਤਾ, ਫੋਨ ਫੜਾ ਦੇਣਾ।
ਉਹਨੂੰ ਦੱਸ ਤੇ।
ਹੈਲੋ, ਆ ਕੀ ਹੋ ਰਿਹਾ ਯਾਰ?
ਦੇਖ ਲਓ ਜੀ, ਹੁਣ ਤੁਹਾਡੇ ਸਾਹਮਣੇ ਹੀ ਆਗਾ।
ਜੱਸ, ਇਹਦਾ ਫੋਨ ਕਿਉਂ ਖਾਣ ਲੱਗ ਰਿਹਾ ਤੂੰ?
ਤੂੰ ਐ ਕਰ, ਇਹਦੇ ਫੋਨ ਤੇ ਗੱਲ ਕਰਕੇ ਦੇਖ ਵੀ ਕੌਣ ਬੋਲ ਰਿਹਾ।
ਉਹ ਮੈਨੂੰ ਵਿਸ਼ਵਾਸ ਹੈ ਇੰਨਾ ਕੁ ਤਾਂ।
ਉਹ ਇੰਨਾ ਵਿਸ਼ਵਾਸ ਵੀ ਰੱਖਿਆ ਕਰਦੇ ਅੰਨੇ ਦਾ, ਗੱਲ ਤਾਂ ਕਰ ਲੈ, ਕੌਣ ਹੈਗਾ।
ਮੇਰੀ ਗੱਲ ਸੁਣ ਲਓ ਜੀ, ਅੱਜ ਘਰ ਦੇ ਵਿੱਚ ਜਾਂ ਮੈਂ ਰਹੂੰਗੀ ਜਾਂ ਇਹ ਰਹੂਗਾ, ਤੁਸੀਂ ਦੋਹਾਂ ਚੋਂ ਨਾ ਇੱਕ ਨੂੰ ਰੱਖੋ, ਜਿਹਨੂੰ ਮਰਜ਼ੀ ਰੱਖ ਲਓ।
ਆਹ ਦੇਖ ਲੈ। ਨਾ।
ਮੈਂ ਤਾਂ ਚੱਲੀ ਨਹੀਂ ਆਪਦੇ ਪੇਕਿਆਂ ਨੂੰ।
ਨਾ ਮੇਰੀ ਗੱਲ ਸੁਣ, ਜੇ ਸੱਚੀ ਆ ਫਿਰ ਫੋਨ ਤੇ ਗੱਲ ਕਰਾਵੇ।
ਤੈਂ ਦੱਸ ਕੀ ਲੈਣਾ ਮੈਨੂੰ, ਜਿਹਦਾ ਮਰਜ਼ੀ ਫੋਨ ਆਵੇ।
ਮੇਰੀ ਗੱਲ ਸੁਣ ਜੱਸ, ਇਹਦਾ ਫੋਨ ਕਿਸੇ ਮਰਜ਼ੀ ਦਾ ਆਵੇ ਨਾ ਆਵੇ, ਬਸ ਤਾਂ ਇਹਦੇ ਲਈ ਇੰਟਰਫੇਅਰ ਨਹੀਂ ਕਰਨਾ ਯਾਰ।
ਹਾਂ।
ਉਹ ਮੈਂ ਤਾਂ ਤੇਰੇ ਭਲੇ ਵਾਸਤੇ ਕਹਿਣਾ, ਗੱਲ ਤਾਂ ਕਰ ਲੈ ਬਿੱਜੂਆ।
ਓਏ ਬਖਸ਼ ਦੋ ਮੈਨੂੰ, ਬਖਸ਼ ਦੋ, ਕਿਉਂ ਮੇਰੇ ਮਗਰ ਪਿਓ?
ਨਾਲੇ ਤੂੰ ਵੀ ਫੋਨ ਤੇ ਦੇਖ ਕੇ ਜਦੋਂ ਫ੍ਰੀ ਹੁੰਨੀ ਆ ਉਦੋਂ ਗੱਲ ਕਰ ਲਿਆ ਕਰ, ਉਧਰੋਂ ਤਾਂ ਤੂੰ ਭਾਂਡੇ ਧੋਣ ਲੱਗ ਰਹੀ ਐ।
ਮੇਰੀ ਗੱਲ ਸੁਣ ਲਓ ਜੀ, ਅੱਜ ਤਾਂ ਨਾ ਮੈਂ ਤੁਹਾਨੂੰ ਸੌ ਦੀ ਇੱਕ ਸੁਣਾਤੀ, ਮੈਂ ਨਹੀਂ ਇਸ ਘਰ ਦੇ ਵਿੱਚ ਰਹਿਣਾ ਹੈਗਾ, ਤੁਹਾਡਾ ਭਰਾ ਹੀ ਰਹੂ।
ਮੈਨੂੰ ਕੱਢ ਦੋ, ਮੈਨੂੰ ਕੱਢ ਦੋ।
ਤੁਸੀਂ ਤਾਂ ਹਰ ਵਾਰੀ ਆਈ ਮੇਰੇ ਪਿੱਛੇ ਪੈ ਜਾਂਦੇ ਹੋ, ਕਿਉਂ ਪੈਂਦੇ ਹੁੰਦੇ ਹੋ ਮੈਨੂੰ ਇਹ ਵੀ ਤਾਂ ਦੱਸੋ।
ਮੈਂ ਕਾਹਨੂੰ ਪੈਣਾ ਤੇਰੇ ਮਗਰ? ਮੈਂ ਖੜ ਜਾ।
ਹੁਣ ਜੇ ਤੁਸੀਂ ਨਾ ਆਉਂਦੇ, ਮੇਰੀ ਗੱਲ ਸੁਣੋ, ਜੇ ਤੁਸੀਂ ਹੁਣ ਨਾ ਆਉਂਦੇ ਉਹਦਾ ਕੀ ਸੀਗਾ, ਕਿੰਨੀ ਲੜਾਈ ਕਰਦਾ ਸੀਗਾ ਹੈ। ਜੇ ਕੋਈ ਆ ਜਾਂਦਾ ਅਗਲਾ ਕੀ ਕਹਿੰਦਾ? ਅਗਲੇ ਨੇ ਇਹ ਥੋੜੀ ਸੋਚਣਾ ਸੀ ਵੀ ਫੋਨ ਦਾ ਰੌਲਾ।
ਉਹਦਾ ਉਹਦਾ ਚੱਲ ਮੈਂ ਫੋਨ ਭੁੱਲ ਗਿਆ ਸੀ ਘਰੇ, ਫੋਨ ਲੈਣ ਆਇਆ ਸੀਗਾ। ਚੱਲ ਹੁਣ ਜ਼ਿਆਦਾ ਵੀ ਨਾ ਉਹ ਕਰ, ਚੱਲ ਚੁੱਪ ਹੋ ਜਾ, ਚੱਲ ਕਰ ਲੈ ਕੰਮ, ਭਾਂਡੇ ਭੁੰਡੇ ਤੋਂ ਲਾਦਾ ਜਿਹੜਾ ਕਰਨੀ ਆ। ਹੈਲੋ,
ਮੈਨੂੰ ਨਹੀਂ ਪਤਾ।
ਚਲੋ।
ਹਾਏ ਮੈਂ ਮਰ ਜਾ, ਇੰਨੀ ਗਰਮੀ ਹੋਈ ਪਈ ਆਗੀ, ਕੀ ਕਰਾਂ। ਇੱਕ ਤਾਂ ਇਹ ਨਹੀਂ ਮੇਰਾ ਕਿਹਾ ਮੰਨਦਾ ਹੈ, ਉਹ ਆਪ ਖੇਤੋਂ ਬਾਹਰ ਹੋਈ ਜਾਊਗਾ ਖੇਤ, ਕਦੇ ਕਿਤੇ ਕਦੇ ਕਿਤੇ। ਉਹ ਦੇਖ ਲਾ, ਉਹ ਕਲੈਣਾ ਮੇਰੇ ਮੱਥੇ ਮੜਿਆ ਪਿਆ, ਆਪ ਤਾਂ ਅੱਗ ਲੱਗਣਾ ਮਰ ਗਏ, ਸਾਰਾ ਸਿਆਪਾ ਮੇਰੀ ਜਾਨ ਨੂੰ ਮੜ ਗਏ ਹੈ। ਨਾ ਇਹਦਾ ਅੱਗ ਲੱਗਣੇ ਦਾ ਵਿਆਹ ਹੋਵੇ ਨਾ ਵਾਸਤਾ। ਹੁਣ ਜੇ ਕਿਸੇ ਨੂੰ ਕਹਿੰਦੇ ਆ ਵੀ ਭਾਈ ਕੋਈ ਰਿਸ਼ਤਾ ਕਰਾ ਦੋ, ਜੇ ਵੱਡੇ ਦੇ ਪਤਾ ਨਹੀਂ ਸੰਜੋਗ ਹੀ ਢਿੱਲੇ ਨੇ ਜੈਖਣੇ ਦੇ, ਰਿਸ਼ਤਾ ਵੀ ਨਹੀਂ ਕੋਈ ਪੂਰ ਚੜਦਾ ਹੈਗਾ, ਕੋਈ ਕੁਛ ਬੋਲਦਾ ਕੋਈ ਕੁਛ ਬੋਲਦਾ ਹੈ। ਮਾੜਾ ਮੋਟਾ ਇਹਦੇ ਨੀ ਨੱਕ ਥੱਲੇ ਆਉਂਦਾ ਵੀ ਜੈ ਵੱਡੇ ਆ ਕੋਈ ਡੁੱਡੀ ਲੰਗੜੀ ਲਿਆ ਕੇ ਪਰੇ ਕਰ ਹੈ, ਮੈਨੂੰ ਵੀ ਭੋਰਾ ਸੌਖਾ ਹੋਵੇ ਵੀ ਚੱਲ ਕੋਈ ਨਾ ਘਰ ਦਾ ਕੰਮ ਮੈਂ ਕਰ ਲਿਆ ਕਰੂੰ, ਜੇ ਵੱਡਿਆਂ ਤੋਂ ਬਾਹਰਲਾ ਕੰਮ ਇਹਨਾਂ ਤੋਂ ਕਰਾ ਦਿਆ ਕਰੂੰਗੀ। ਹਜੇ ਹੋਰ ਦੇਖ ਤੂੰ ਮੈਨੂੰ ਕਹਿੰਦਾਗਾ, ਕਹਿੰਦਾ ਕੋਈ ਨਾ ਇਹਨੂੰ ਘਰੋਂ ਕਢਾਊਂਗਾ। ਤੂੰ ਮੈਨੂੰ ਕਢਾਉਂਦਾ ਕਢਾਉਂਦਾ ਜੇ ਵੱਡੇ ਆਪ ਹੀ ਘਰੋਂ ਨਿਕਲ ਜਾਣਾ, ਦੇਖੀ ਤਾਂ ਸਹੀ ਤੂੰ। ਲੈ ਫੜ ਚਾਹ ਪੀ ਲੈ।
ਆਏ ਓ ਰੱਬਾ, ਚਾਹ ਦਾ ਟਾਈਮ ਦੇਖ ਲਓ ਕੀ ਆ ਉਹਦਾ।
ਆਏ ਮੇਰਾ ਹੱਥ ਕਾਹਤੋਂ ਫੜਿਆ ਮੇਰਾ?
ਕਿਹੜਾ ਹੱਥ ਬੜਾ ਤੇਰਾ ਮੈਂ ਤੇਰਾ?
ਆ ਕੀ ਹੋ ਰਿਹਾ?
ਆ ਦੇਖ ਲਓ ਜੀ ਤੁਹਾਡਾ ਭਰਾ ਦੀਆਂ ਕਰਤੂਤਾਂ, ਕਿਵੇਂ ਮੇਰਾ
ਉਹ ਮੈਂ ਇਹਦਾ
ਬਸ ਮੈਨੂੰ ਤੇਰੇ ਤੇ ਉਮੀਦ ਨਹੀਂ ਸੀ।
ਹੱਥ ਫੜਦਾ।
ਉਹ ਮੈਂ ਇਹਦਾ ਹੱਥ ਕਦ ਫੜ ਲਿਆ ਯਾਰ?
ਯਾਰ ਮੈਂ ਅੱਖੀਂ ਦੇਖਿਆ, ਠੀਕ ਆ, ਮੇਰੇ ਘਰ ਤੋਂ ਦੂਰ ਹੋ ਜਾ।
ਉਹ ਤੇ ਤੂੰ ਮੇਰੀ ਗੱਲ ਸੁਣ ਲੈ, ਤੈਨੂੰ ਇਹ ਮਾਂ ਜਮੀ ਜਾੜ ਦੂਗੀ ਇਹ ਤੈਨੂੰ।
ਬਸ ਤੂੰ ਮੇਰੇ ਘਰ।
ਨਹੀਂ ਦੇਖ ਲਓ ਹੁਣ ਤਾਂ ਤੁਸੀਂ ਅੱਖੀਂ ਦੇਖ ਲਿਆ ਨਾ।
ਹੋਰ।
ਹੁਣ ਦੇਖੀ ਤੂੰ, ਮੈਨੂੰ ਕਹਿੰਦਾ ਸੀ ਘਰੋਂ ਕਢਾਉਣ ਨੂੰ, ਹੁਣ ਆਊ ਇਹਦੀ ਸੁਰਤ ਟਿਕਾਣੇ। ਲੱਗਿਆ ਮੈਨੂੰ ਕਢਾਉਣ ਘਰੋਂ।
ਆਏ ਓਏ, ਇੱਕ ਸਰਜਾ ਵਾਲੀ ਦਰਦ ਕਰੀ ਜਾਂਦਾ।
ਹਾਏ ਹਾਏ ਜੀ, ਆ ਤਾਂ ਨਾ ਤੁਸੀਂ ਬਾਹਲਾ ਹੀ ਚੰਗਾ ਕੀਤਾ। ਨੀਂਦ ਆਉਂਦੀ ਹੈ ਤੁਹਾਨੂੰ?
ਆਹੋ, ਮੇਰਾ ਤਾਂ ਸਿਰ ਦਰਦ ਤੇ ਲੱਤਾਂ ਵਾਲੀ ਦੁਖਣੇ, ਲੱਤੀ ਦੱਬਦੀ ਮਨੀਆਂ।
ਲੈ ਮੇਰੇ ਤਾਂ ਆਪ ਕੰਮ ਕਰਦੀ ਦੀ ਭੂਤ ਨੀ ਭੁੱਲੀ ਰਹਿੰਦੀ ਹੈਗੀ, ਤੁਸੀਂ ਲੱਤਾਂ ਨੂੰ ਕਹਿੰਦੇ ਹੋ। ਤੁਸੀਂ ਨਾ ਇੱਧਰ ਨੂੰ ਹੋ ਕੇ ਪੈ ਜਾਓ, ਮੈਂ ਵੀ ਪੈ ਜਾਵਾਂ ਬਿੰਦ।
ਪੈ ਜਾ ਹੁਣ, ਟਰਾਲਾ ਲਈ ਫਿਰਦੀ ਐ। ਮੈਂ ਪਤਲੀ ਤਾਂ ਹੈਗੀ ਆ ਮੇਰੇ ਵਾਂਗੂ।
ਚੱਲ ਕੋਈ ਨਾ, ਤੁਸੀਂ ਪੈ ਜਾਓ ਆਰਾਮ ਨਾਲ। ਐ ਮੈਂ ਕਹਿੰਦੀ ਆ ਤੁਹਾਨੂੰ ਦਵਾਈ ਲਿਆ ਕੇ ਦੇਵਾਂ? ਨਹੀਂ
ਬਸ ਆਪੇ ਹੋ ਜੂ ਸੈੱਟ।
ਚਲ ਠੀਕ ਹੈ, ਸੌਂ ਜਾਓ।
ਪੈ ਜਾਓ, ਕੀ ਹੋ ਗਿਆ?
ਤਾਂ ਫੋਨ ਕਿਹਦਾ ਰਿਹਾ?
ਫੋਨ ਤਾਂ ਕਿਸੇ ਦਾ ਨਹੀਂ ਆਇਆ ਹੈਗਾ, ਦੇਖ ਲਓ।
ਆ ਕੌਣ ਹੈ?
ਇਹ ਤਾਂ ਮੇਰੇ ਨਾ ਚਾਚੇ ਦਾ ਮੁੰਡਾ ਗਾ, ਉਹਦਾ ਫੋਨ ਆਗਾ।
ਲੋ।
ਲਿਆਓ ਜੀ, ਮੈਂ ਦੇਖ ਲੈਂਦੀ ਆ।
ਲੈ ਫੜ, ਆ ਫੜ।
ਕੀ ਹੋ ਗਿਆ ਹੁਣ?
ਮੈਂ ਆਪਦੇ ਭਾਈ ਤੇ ਸ਼ੱਕ ਕਰਦਾ ਸੀ ਨਾ, ਤੂੰ ਹੀ ਮਾੜੀ ਜੀ।
ਮੇਰੀ ਗੱਲ ਤਾਂ ਸੁਣ ਲਓ। ਊਈਂ ਤੁਸੀਂ ਪਿੱਛੇ ਪੈ ਜਾਂਦੇ ਹੋਗੇ।
ਕੀ ਗੱਲ ਸੁਣਾ? ਕੀ ਗੱਲ ਸੁਣਾ ਤੇਰੀ ਮੈਂ?
ਰੇਂਜ ਨਹੀਂ ਆਈ ਹੋਣੀ, ਤਾਂ ਹੀ ਫੋਨ ਕੱਟਿਆ ਗਿਆ।